ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab News Television, ਮੈਂ ਸੁਖਰਾਜ ਚਹਿਲ। ਅੱਜ ਦੀ ਬੇਹੱਦ ਜ਼ਰੂਰੀ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਅੱਜ ਗੱਲ ਕਰਾਂਗੇ ਕਿਸਾਨ ਸੰਘਰਸ਼ ਬਾਰੇ। ਕਿਸਾਨਾਂ ਦਾ ਸੰਘਰਸ਼ ਇਸ ਵੇਲੇ ਚਰਮ ਸੀਮਾ 'ਤੇ ਚੱਲ ਰਿਹਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪਿਛਲੇ ਚੌਵੀ ਦਿਨਾਂ ਤੋਂ ਵੱਧ ਸਮਾਂ ਹੋ ਚੁੱਕਿਆ ਬਿਨਾਂ ਕੁਝ ਖਾਧੇ ਪੀਤੇ। ਲਗਾਤਾਰ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ, ਪਰ ਉਹਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਬਾਰੇ ਕਿਸੇ ਵੀ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਖਾਸ ਤੌਰ 'ਤੇ ਇਹ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ, ਪਰ ਕੇਂਦਰ ਸਰਕਾਰ ਅੱਗੇ ਕਿਸਾਨ ਤਾਂ ਜ਼ਰੂਰ ਅੜੇ ਹੋਏ ਨੇ ਕਿ ਉਹ ਮੰਗ ਮਨਵਾ ਕੇ ਹੀ ਪਿੱਛੇ ਪਰਤਣਗੇ, ਪਰ ਜਿਹੜੇ ਸਮੇਂ ਦੇ ਹਾਕਮ ਧਿਰ ਨੇ, ਚਾਹੇ ਆਪਾਂ ਸੂਬਿਆਂ ਦੀ ਗੱਲ ਕਰੀਏ, ਚਾਹੇ ਜਿਹੜੇ ਕੇਂਦਰ ਸਰਕਾਰ ਦੇ ਜੋ ਹਾਕਮ ਧਿਰ ਵਿੱਚ ਮੌਜੂਦ ਨੇ ਲੀਡਰ ਉਹਨਾਂ ਦੀ ਗੱਲ ਕਰੀਏ, ਕੋਈ ਵੀ ਕਿਸਾਨਾਂ ਦੇ ਪੱਖ ਦੀ ਗੱਲ ਕਰਦਾ ਦਿਖਾਈ ਨਹੀਂ ਦੇ ਰਿਹਾ। ਜਿਹੜੇ ਰਾਜਨੀਤੀ ਲੋਕ ਨੇ ਉਹ ਆਪਣੀ ਰਾਜਨੀਤੀ ਕਰਦੇ ਹੋਏ ਦਿਖਾਈ ਦੇ ਰਹੇ ਨੇ, ਪਰ ਦਿਲੋਂ ਹਮਦਰਦੀ ਇਸ ਵੇਲੇ ਕਿਸਾਨਾਂ ਨਾਲ ਕਿਸੇ ਵੀ ਧਿਰ ਵੱਲੋਂ ਨਹੀਂ ਦਿਖਾਈ ਜਾ ਰਹੀ। ਚਾਹੇ ਤਾਂ ਇਹਨਾਂ ਲੋਕਾਂ ਕੋਲ ਆਮ ਲੋਕਾਂ ਲਈ ਹਮਦਰਦੀ ਦਾ ਕੋਈ ਸ਼ਬਦ ਨਹੀਂ ਹੈ, ਕਹਿ ਸਕਦੇ ਆਪਾਂ ਸਿਰਫ ਰਾਜਨੀਤੀ ਕਰਨਾ ਇਹਨਾਂ ਦੇ ਖੂਨ ਵਿੱਚ ਸਮਾ ਗਿਆ ਹੈ, ਜਿਸ ਕਰਕੇ ਹਰ ਸਮੇਂ 'ਤੇ ਰਾਜਨੀਤੀ ਲੋਕਾਂ ਨੇ, ਰਾਜਨੀਤਿਕ ਲੀਡਰਾਂ ਨੇ ਸਿਰਫ ਆਪਣੀ ਰਾਜਨੀਤੀ ਹੀ ਚਮਕਾਉਣੀ ਹੁੰਦੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਅੱਜ ਬੜੀ ਚਿੰਤਾਜਨਕ ਸਥਿਤੀ ਵਿੱਚ ਹੈ। ਜੇ ਆਪਾਂ ਦੇਖੀਏ ਸਿਰਫ ਇੱਕ ਦਿਨ ਆਪਾਂ ਨੂੰ ਭੁੱਖਾ ਰਹਿਣਾ ਪੈ ਜੇ ਤਾਂ ਸ਼ਾਮ ਤੱਕ ਹਾਲ ਬੁਰੇ ਹੋਣ ਵਾਲੀ ਗੱਲ ਹੋ ਜਾਂਦੀ ਹੈ, ਪਰ ਇੰਨੇ ਦਿਨ ਬੀਤਣ ਦੇ ਬਾਵਜੂਦ ਵੀ ਉਹ ਅੱਜ ਕਿਸਾਨ ਸਿਰਫ ਲੋਕਾਂ ਲਈ ਲੜਦਾ ਹੋਇਆ ਅੱਜ ਇਸ ਹਾਲਾਤ ਦੇ ਵਿੱਚ ਹੈ, ਪਰ ਉਸ ਨੂੰ ਉਸ ਤਰ੍ਹਾਂ ਦਾ ਹੁੰਗਾਰਾ ਨਹੀਂ ਮਿਲ ਰਿਹਾ ਜਿਸ ਤਰ੍ਹਾਂ ਦਾ ਮਿਲਣਾ ਚਾਹੀਦਾ। ਭਾਵੇਂ ਆਪਾਂ ਆਮ ਲੋਕਾਂ ਦੀ ਗੱਲ ਕਰੀਏ, ਚਾਹੇ ਲੀਡਰਾਂ ਦੀ ਗੱਲ ਕਰੀਏ, ਚਾਹੇ ਹੋਰਨਾਂ ਲੋਕਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਦੀ ਹਮਦਰਦੀ ਜਾਂ ਆਪਾਂ ਕਹਿ ਸਕਦੇ ਜਿਸ ਤਰ੍ਹਾਂ ਦਾ ਇਕੱਠ ਉਹਨਾਂ ਦੇ ਹੱਕ ਵਿੱਚ ਜਿਸ ਜਗ੍ਹਾ 'ਤੇ ਉਹ ਬਿਰਾਜਮਾਨ ਨੇ ਉੱਥੇ ਹੋਣਾ ਚਾਹੀਦਾ ਸੀ, ਉਸ ਪ੍ਰਕਾਰ ਦਾ ਇਕੱਠ ਹਜੇ ਦਿਖਾਈ ਨਹੀਂ ਦੇ ਰਿਹਾ। ਪੰਜਾਬ ਵਿੱਚ ਲੋਕ ਤੇਰ੍ਹਾਂ ਐਮ ਪੀ ਚੁਣਦੇ ਨੇ ਜਿਹੜੇ ਸੰਸਦ ਦੇ ਵਿੱਚ ਜਾ ਕੇ ਪੰਜਾਬ ਦੀ ਗੱਲ ਕਰਦੇ ਨੇ। ਇਸ ਤੋਂ ਇਲਾਵਾ ਸੱਤ ਰਾਜ ਸਭਾ ਮੈਂਬਰ ਚੁਣੇ ਜਾਂਦੇ ਨੇ, ਜਿਹੜੀ ਮੌਜੂਦਾ ਧਿਰ ਦੀ ਸਰਕਾਰ ਹੁੰਦੀ ਹੈ, ਪੰਜਾਬ ਵਿੱਚ ਮੌਜੂਦਾ ਸੱਤਾਧਾਰੀ ਪਾਰਟੀ ਸਰਕਾਰ ਹੁੰਦੀ ਹੈ, ਉਸ ਵੱਲੋਂ ਆਪਣੇ ਸੱਤ ਰਾਜ ਸਭਾ ਮੈਂਬਰ ਚੁਣੇ ਗਏ ਨੇ। ਪਰ ਜੇਕਰ ਆਪਾਂ ਕੁੱਲ ਮਿਲਾ ਕੇ ਗਿਣਤੀ ਦੇਖੀ ਜਾਵੇ ਤਾਂ ਵੀਹ ਹੋ ਜਾਂਦੀ ਹੈ। ਅੱਜ ਵੀਹ ਲੋਕਾਂ ਦੀ ਉਹ ਭੂਮਿਕਾ ਕਿੱਥੇ ਹੈ ਜਿਹੜੀ ਲੋਕਾਂ ਪ੍ਰਤੀ ਜਾਂ ਉਹਨਾਂ ਕਿਸਾਨਾਂ ਪ੍ਰਤੀ ਹੋਣੀ ਚਾਹੀਦੀ ਸੀ ਜਿਹੜੇ ਲਗਾਤਾਰ ਦਿੱਲੀ ਨੂੰ ਜਾਂਦੇ ਰਸਤਿਆਂ 'ਤੇ ਬੈਠੇ ਹੋਏ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਇਸ ਨੌਬਤ ਤੱਕ ਕਿਉਂ ਪਹੁੰਚਣਾ ਪਿਆ, ਇਹ ਅੱਜ ਵੱਡਾ ਸਵਾਲ ਉੱਭਰਿਆ ਹੈ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨਾਂ ਲਈ ਵੱਡੀ ਮੰਗ ਸੀ ਜੋ ਕਿ ਉਹਨਾਂ ਦੀ ਜੋ ਫਸਲ ਦੀ ਐਮ ਐਸ ਪੀ ਹੈ ਉਹ ਪੱਕਾ ਕਾਨੂੰਨੀ ਗਰੰਟੀ ਬਣਾਈ ਜਾਵੇ, ਕਿਉਂਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਖੇਤੀ ਬਿੱਲਾਂ ਦੇ ਖਿਲਾਫ ਇੱਕ ਅੰਦੋਲਨ ਹੋਇਆ ਸੀ, ਉਸ ਸਮੇਂ ਕੇਂਦਰ ਸਰਕਾਰ ਨੇ ਇਹ ਕਹਿ ਕੇ ਆਖਿਆ ਸੀ ਕਿ ਉਹ ਜੋ ਕਾਨੂੰਨੀ ਗਰੰਟੀ ਫਸਲਾਂ ਦੇ ਐਮ ਐਸ ਪੀ ਭਾਅ ਦੀ ਹੈ ਉਹ ਜ਼ਰੂਰ ਦੇਣਗੇ, ਪਰ ਉਹਨਾਂ ਨੇ ਆਪਣੀਆਂ ਇੰਨੀਆਂ ਕਈਆਂ ਗੱਲਾਂ 'ਤੇ ਫੁੱਲ ਨਹੀਂ ਚੜ੍ਹਾਏ, ਉਹਨਾਂ ਨੂੰ ਪੂਰਾ ਨਹੀਂ ਕੀਤਾ, ਜਿਸ ਦੇ ਰੋਸ ਵਜੋਂ ਕਿਸਾਨਾਂ ਨੇ ਆਪਣੀਆਂ ਹੱਕੀ ਮੰਗਾਂ ਵਾਸਤੇ ਪਿਛਲੇ ਲਗਭਗ ਇੱਕ ਸਾਲ ਤੋਂ ਉਹ ਦਿੱਲੀ ਨੂੰ ਜਾਂਦੇ ਰਸਤਿਆਂ 'ਤੇ ਬੈਠੇ ਨੇ, ਪਰ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਅ ਕੀਤਾ ਜਾਂਦਾ ਕਿ ਜਿਵੇਂ ਉਹ ਕਿਸੇ ਬੇਗਾਨੇ ਦੇਸ਼ ਵਿੱਚੋਂ, ਬੇਗਾਨੇ ਮੁਲਕ ਵਿੱਚੋਂ ਆਏ ਹੋਣ। ਜਿਸ ਤਰ੍ਹਾਂ ਦਾ ਵਰਤਾਓ ਕਿਸਾਨਾਂ ਨਾਲ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਉਹ ਬਹੁਤ ਨਿੰਦਣਯੋਗ ਹੈ। ਇਸ ਨੂੰ ਕੋਈ ਚੰਗਾ ਸਮਝੇ ਚਾਹੇ ਨਾ ਚਾਹੇ ਨਾ ਸਮਝੇ। ਜਗਜੀਤ ਸਿੰਘ ਡੱਲੇਵਾਲ ਅੱਜ ਤਿਲ ਤਿਲ ਕਰਕੇ ਮਰ ਰਹੇ ਨੇ। ਕੁਝ ਖਾਣਾ ਨਾ, ਕੁਝ ਪੀਣਾ ਨਾ, ਸਿਹਤ ਕਿੰਨਾ ਕੁ ਚਿਰ ਚੱਲੂਗੀ? ਉਹ ਹੁਣ ਉਹਨਾਂ ਦੀ ਸਿਹਤ ਹੈ ਜੋ ਇੰਨੀ ਕੁ ਹਾਲਤ ਗੰਭੀਰ ਹੋ ਚੁੱਕੀ ਹੈ ਕਿ ਉਹ ਬੇਹੋਸ਼ ਵੀ ਹੋ ਗਏ ਨੇ। ਜਿਹੜੇ ਲੋਕ ਰਾਜਨੀਤੀ ਲੋਕ ਉਹਨਾਂ ਕੋਲ ਪਹੁੰਚ ਕੇ ਕਹਿ ਰਹੇ ਨੇ ਕਿ ਅਸੀਂ ਡੱਲੇਵਾਲ ਸਾਹਿਬ ਦੀ ਹਮਾਇਤ ਕਰਦੇ ਹਾਂ, ਪਰ ਸਿਰਫ ਉਹਨਾਂ ਦਾ ਰਾਜਨੀਤੀ ਲੋਕਾਂ ਦਾ ਉੱਥੇ ਪਹੁੰਚਣਾ ਇੱਕ ਫੋਟੋ ਸ਼ੂਟ ਤੱਕ ਸੀਮਿਤ ਹੋ ਕੇ ਰਹਿ ਜਾ ਰਿਹਾ ਹੈ, ਫੋਟੋ ਸ਼ੂਟ ਤੱਕ ਸੀਮਿਤ ਹੋ ਕੇ ਰਹਿ ਜਾਣਾ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਉੱਥੇ ਜਾਂਦੇ ਨੇ ਰਾਜਨੀਤੀ ਲੋਕ, ਜਿਹੜੇ ਕਿ ਕੁਝ ਵਿਰੋਧੀ ਧਿਰ ਦੇ ਲੀਡਰ ਨੇ, ਉਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੀ ਹਮਾਇਤ ਕਰਦੇ ਹਾਂ, ਪਰ ਸਵਾਦ ਤਾਂ ਤਾਂ ਸੀ ਜੇਕਰ ਇਹ ਲੀਡਰ ਦਿੱਲੀ ਜਾ ਕੇ ਕਿਸਾਨਾਂ ਵਾਸਤੇ ਉੱਥੇ ਧਰਨੇ ਪ੍ਰਦਰਸ਼ਨ ਕਰਦੇ, ਜਿਸ ਤਰ੍ਹਾਂ ਕਿਸਾਨ ਪਿਛਲੇ ਇੱਕ ਸਾਲ ਤੋਂ ਸੜਕਾਂ 'ਤੇ ਰੁਲ ਰਹੇ ਨੇ, ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਉਸ ਪ੍ਰਕਾਰ ਉਹਨਾਂ ਨੂੰ ਵੀ ਚਾਹੀਦਾ ਸੀ ਕਿ ਉਹ ਦਿੱਲੀ ਜਾ ਕੇ ਗੱਲ ਕਰਦੇ। ਮੈਂਬਰ ਪਾਰਲੀਮੈਂਟ ਵਿੱਚ ਜੋ ਮੈਂਬਰ ਪਾਰਲੀਮੈਂਟ ਜਿੱਤ ਕੇ ਗਏ ਹੋਏ ਨੇ, ਇਸ ਵੇਲੇ ਸੰਸਦ ਦਾ ਸੈਸ਼ਨ ਚੱਲ ਰਿਹਾ, ਸੰਸਦ ਦੇ ਵਿੱਚ ਵੱਡੀ ਪੱਧਰ 'ਤੇ ਇਸ ਗੱਲ ਨੂੰ ਉਭਾਰਨਾ ਸੀ। ਉੱਥੇ ਜੇਕਰ ਉਹਨਾਂ ਦੀ ਗੱਲ ਨਹੀਂ ਹੁੰਦੀ ਸੀ ਜਾਂ ਉਹਨਾਂ ਨੂੰ ਗੱਲ ਕਰਨ ਨਹੀਂ ਦਿੱਤੀ ਜਾਂਦੀ ਸੀ ਕਿਸਾਨਾਂ ਬਾਰੇ, ਤਾਂ ਉਹ ਬਾਹਰ ਆ ਕੇ ਪੱਕੇ ਧਰਨੇ ਲਾਉਂਦੇ, ਸੜਕਾਂ 'ਤੇ ਉਹ ਵੀ ਬਹਿੰਦੇ, ਗੱਲ ਤਾਂ ਫਿਰ ਬਣਦੀ ਸੀ। ਸਿਰਫ ਮੀਡੀਆ ਦੇ ਵਿੱਚ ਬਿਆਨ ਦੇਣੇ ਇਹ ਕਿਸਾਨਾਂ ਦੀ ਕੋਈ ਹਮਦਰਦੀ ਨਹੀਂ ਹੈ। ਸਿਰਫ ਮੁੱਦੇ ਬਾਰੇ ਬੋਲ ਕੇ ਆਪਣੇ ਆਪ ਨੂੰ ਲੋਕਾਂ ਪ੍ਰਤੀ ਜਵਾਬਦੇਹ ਬਣਾਉਣਾ ਕਿ ਅਸੀਂ ਲੋਕਾਂ ਲਈ ਬਹੁਤ ਕੁਝ ਕਰ ਰਹੇ ਹਾਂ, ਅਸੀਂ ਕਿਸਾਨਾਂ ਪ੍ਰਤੀ ਬਹੁਤ ਕਿਸਾਨਾਂ ਪ੍ਰਤੀ ਬਹੁਤ ਕੁਝ ਕਰ ਰਹੇ ਹਾਂ, ਇਹ ਬਹੁਤਾ ਨਹੀਂ ਹੈ। ਇਹ ਕਿਸਾਨਾਂ ਨਾਲ ਸਿਆਸੀ ਲੀਡਰਾਂ ਦਾ ਇੱਕ ਕੋਝਾ ਮਜ਼ਾਕ ਹੈ। ਨਿੱਜੀ ਤੌਰ 'ਤੇ ਬੜਾ ਦੁੱਖ ਹੈ ਕਿ ਜਿੱਥੇ ਲੋਕਾਂ ਵੱਲੋਂ ਇੰਨੀ ਵੱਡੇ ਪੱਧਰ 'ਤੇ ਸਾਥ ਨਹੀਂ ਮਿਲ ਰਿਹਾ, ਉੱਥੇ ਹੀ ਕਿਸਾਨ ਜਥੇਬੰਦੀਆਂ ਜਿਹੜੀਆਂ ਆਪੋ ਆਪਣੀ ਡਫਲੀ ਵਜਾਉਂਦੀਆਂ ਦਿਖਾਈ ਦੇ ਰਹੀਆਂ ਨੇ। ਚਲੋ, ਇਹਨਾਂ ਦੇ ਆਪਸੀ ਮਤਭੇਦ ਹੋਣਗੇ, ਰਹਿਣਗੇ ਵੀ, ਪਰ ਸਵਾਲ ਇੱਥੇ ਹੈ ਕਿ ਇੱਕ ਵਿਅਕਤੀ ਦੀ ਜਾਨ ਜਾ ਰਹੀ ਹੈ, ਪਰ ਆਪਾਂ ਕਹਿ ਰਹੇ ਹਾਂ ਕਿ ਉਹਨਾਂ ਨੇ ਸਾਨੂੰ ਸੱਦਿਆ ਨਹੀਂ, ਸਾਨੂੰ ਬੁਲਾਇਆ ਨਹੀਂ, ਸਾਡਾ ਸੰਘਰਸ਼ ਅਲੱਗ ਹੈ, ਉਹਨਾਂ ਦਾ ਅਲੱਗ ਹੈ, ਜਾਂ ਉਹਨਾਂ ਦੀ ਮੰਗ ਵੱਡੀ ਹੈ, ਅਜੇ ਅਸੀਂ ਉਹਨਾਂ ਦਾ ਸਾਥ ਨਹੀਂ ਦੇ ਸਕਦੇ। ਪਰ ਆਪਾਂ ਇੱਕ ਵਿਅਕਤੀ ਜਾਨ ਤਾਂ ਬਚਾ ਸਕਦੇ ਹਾਂ, ਉਹਨਾਂ ਦੀ ਜਾਨ ਬਚਾਉਣ ਵਾਸਤੇ ਉਹਨਾਂ ਦਾ ਸਾਥ ਤਾਂ ਦੇ ਸਕਦੇ ਹਾਂ। ਇਹ ਅੱਜ ਬੜਾ ਵੱਡਾ ਸੋਚਣ ਦਾ ਸਵਾਲ ਹੈ। ਤਰ੍ਹਾਂ ਤਰ੍ਹਾਂ ਦੇ ਸਵਾਲ ਉੱਭਰਨੇ ਲਾਜ਼ਮੀ ਨੇ, ਕਿਉਂਕਿ ਇੱਕ ਵਿਅਕਤੀ ਦੀ ਜਾਨ ਜਾ ਰਹੀ ਆ, ਆਪਣੇ ਸਾਹਮਣੇ ਕੋਈ ਬੰਦਾ ਮਰ ਰਿਹਾ ਹੋਵੇ, ਆਪਾਂ ਉਸ ਨੂੰ ਨਾ ਬਚਾਈਏ, ਇਹ ਆਪਣੇ ਆਪ ਵਿੱਚ ਬਹੁਤ ਹੀ ਚੰਗੀ ਗੱਲ ਨਹੀਂ ਹੈ। ਭਾਵੇਂ ਸਰਕਾਰ ਹੋਵੇ, ਚਾਹੇ ਕੋਈ ਆਮ ਲੋਕਾਂ ਦੀ ਗੱਲ ਕਰੀਏ, ਚਾਹੇ ਕਿਸੇ ਜਥੇਬੰਦੀ ਦੀ ਗੱਲ ਕਰੀਏ, ਇਹ ਸਭ ਲਈ ਮਾੜੀ ਗੱਲ ਹੈ। ਸਰਕਾਰ ਨੂੰ ਚਾਹੀਦਾ ਕਿ ਉਹ ਇੱਕ ਵਾਰ ਉਹਨਾਂ ਨਾਲ ਗੱਲ ਤਾਂ ਕਰਦੀ, ਉਹਨਾਂ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਾਂ ਜੋ ਜਗਜੀਤ ਸਿੰਘ ਡੱਲੇਵਾਲ ਇਸ ਵੇਲੇ ਮਰਨ ਕਿਨਾਰੇ ਪਏ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕਰੇ। ਹੋ ਸਕਦਾ ਕੁਝ ਲੋਕਾਂ ਨੂੰ ਅਜਿਹਾ ਵੀ ਹੋਵੇ ਕਿ ਕਿਤੇ ਜਗਜੀਤ ਸਿੰਘ ਡੱਲੇਵਾਲ ਇਸ ਵੇਲੇ ਵੱਡੇ ਆਗੂ ਨਾ ਬਣ ਕੇ ਉੱਭਰ ਜਾਣ, ਪਰ ਜਿਸ ਤਰ੍ਹਾਂ ਦੇ ਉਹਨਾਂ ਨੇ ਆਪਣਾ ਸਰੀਰ ਤਿਆਗਣਾ ਸ਼ੁਰੂ ਕੀਤਾ, ਆਪਣਾ ਸਰੀਰ 'ਤੇ ਐਡਾ ਵੱਡਾ ਕਸ਼ਟ ਝੱਲ ਰਹੇ ਨੇ, ਉਸ ਤੋਂ ਲੱਗਦਾ ਕਿ ਉਹ ਆਉਂਦੇ ਸਮੇਂ ਵਿੱਚ ਵੀ ਸਿਹਤਯਾਬ ਹੋਣਾ ਉਹਨਾਂ ਲਈ ਬਹੁਤ ਮੁਸ਼ਕਲ ਵਾਲੀ ਗੱਲ ਹੈ। ਭਾਵੇਂ ਉਹ ਅੱਜ ਦੀ ਤਰੀਕ ਵਿੱਚ ਆਪਣਾ ਮਰਨ ਵਰਤ ਖਤਮ ਕਰਕੇ ਖਾਣਾ ਪੀਣਾ ਵੀ ਸ਼ੁਰੂ ਕਰ ਦੇਣ, ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਗੁਰਦਿਆਂ 'ਤੇ, ਲੀਵਰ 'ਤੇ ਅਸਰ ਪੈ ਰਿਹਾ, ਭੁੱਖ ਦਾ ਬੁਰਾ ਅਸਰ ਪੈ ਰਿਹਾ, ਉਸ ਦੇ ਚੱਲਦੇ ਹੋਏ ਜਿਸ ਤਰ੍ਹਾਂ ਦੀਆਂ ਉਸ ਦੀਆਂ ਉਹਨਾਂ ਦੀਆਂ ਟੈਸਟਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਉਸ ਦੇ ਮੱਦੇਨਜ਼ਰ ਉਹਨਾਂ ਗੁਰਦਿਆਂ ਜਿਸ ਤਰ੍ਹਾਂ ਦਾ ਨੁਕਸ ਪੈ ਰਿਹਾ, ਉਹ ਆਉਂਦੇ ਸਮੇਂ ਵਿੱਚ ਇਸ ਦੇ ਬੁਰੇ ਨਤੀਜੇ ਉਹਨਾਂ ਦੇ ਸਾਹਮਣੇ ਆਉਣਗੇ, ਭਾਵੇਂ ਉਹ ਅੱਜ ਦੀ ਤਰੀਕ 'ਚ ਆਪਣਾ ਮਰਨ ਵਰਤ ਖਤਮ ਹੀ ਕਰ ਦੇਣ। ਪਰ ਜੇਕਰ ਉਹਨਾਂ ਦੀ ਸਿਹਤ ਨੂੰ ਕੁਝ ਹੋ ਜਾਂਦਾ ਹੈ, ਫਿਰ ਅਸੀਂ ਕੀ ਸੋਚਾਂਗੇ ਕਿ ਅਸੀਂ ਉਦੋਂ ਸ਼ਾਇਦ ਉਹਨਾਂ ਦਾ ਸਾਥ ਦਿੱਤਾ ਹੁੰਦਾ ਤਾਂ ਉਹ ਅੱਜ ਦੁਨੀਆ ਦੇ ਵਿੱਚ ਹੁੰਦੇ। ਬਾਅਦ ਦੇ ਵਿੱਚ ਇੱਥੇ ਲੋਕਾਂ ਕੋਲੋਂ ਬੜਾ ਕੁਝ ਆਖਿਆ ਜਾਂਦਾ ਕਿ ਬਹੁਤ ਵਧੀਆ ਬੰਦੇ ਸੀ, ਬਹੁਤ ਵਧੀਆ ਆਗੂ ਸਨ। ਅਜਿਹਾ ਕੁਝ ਤਾਂ ਬਾਅਦ ਵਿੱਚ ਬਹੁਤ ਕੀਤਾ ਜਾਂਦਾ, ਪਰ ਜਦੋਂ ਮੌਕਾ ਕਿਸੇ ਵਿਅਕਤੀ ਜਾਨ ਬਚਾਉਣ ਦਾ ਹੁੰਦਾ, ਉਦੋਂ ਸਭ ਪਾਸੇ ਹਟ ਜਾਂਦੇ ਨੇ। ਸੋ ਸਾਡੀਆਂ ਸਰਕਾਰਾਂ ਨੂੰ ਲੋੜ ਹੈ ਕਿ ਕਿਸਾਨੀ ਮਸਲਿਆਂ ਦਾ ਹੱਲ ਕੀਤਾ ਜਾਵੇ। ਆਪਣੀਆਂ ਜਿੱਦਾਂ ਪੁਗਾਉਣ ਚੱਕਰ ਵਿੱਚ ਕਿਸੇ ਵਿਅਕਤੀ ਜਾਨ ਲੈ ਲੈਣਾ, ਇਹ ਕੋਈ ਬਹੁਤ ਹੀ ਚੰਗੀ ਗੱਲ ਨਹੀਂ ਹੈ, ਕਿਉਂਕਿ ਸਰਕਾਰਾਂ ਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਉਹ ਆਮ ਲੋਕਾਂ ਦੀਆਂ ਵੋਟਾਂ ਨਾਲ ਜਿੱਤ ਕੇ ਹੀ ਇਹਨਾਂ ਵੱਡੀਆਂ ਕੁਰਸੀਆਂ 'ਤੇ ਬੈਠਦੇ ਨੇ। ਸੋ ਅੱਜ ਦਾ ਵਿਚਾਰ ਚਰਚਾ ਇੰਨੀ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।